ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ, ਇੱਕ ਤਾਜ਼ੀ ਸੂਈ ਗਾਂ ਤੇ ਇੱਕ ਆ ਵੱਛੀ ਵੀ ਤੁਹਾਨੂੰ ਵਿਖਾਉਣੀ ਆ। ਚੰਗੇ ਰਿਕਾਰਡ ਵਾਲੀ ਵੱਛੀ ਆ ਜਿਹੜੀ, ਇਹ ਵਾਲੀ ਤੁਹਾਨੂੰ ਦਿਖਾਵਾਂਗੇ।
ਹੈਲੋ।
ਤੇ ਬਾਕੀ ਇਹ ਆ ਵੀ ਪਸ਼ੂ ਤੁਹਾਨੂੰ ਅੱਜ ਸਾਰੀਆਂ ਹੀ ਸੂਈਆਂ ਹੀ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਜੀ।
ਹਾਂਜੀ, ਉਹ ਸੂਈ ਦੇ ਡੰਗਰ ਤਿੰਨੇ। ਹਾਂਜੀ, ਮੱਝਾਂ ਨੂੰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਹੋਰ ਠੀਕ ਠਾਕ ਜੀ? ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਆ ਠੀਕ ਆ।
ਹਾਂਜੀ
ਤੇ ਸ਼ੁਰੂਆਤ ਫਿਰ ਤਾਜੀ ਸੂਈ ਗਾਂ ਤੋਂ ਕਰ ਲਈਏ।
ਹਾਂਜੀ। ਇਹ ਵੀ ਜੀ ਰਾਤ ਦੀ ਸੂਈ ਜੇ ਗਾਂ, ਤੀਹ ਕਿਲੋ ਦੀ ਗਾਰੰਟੀ ਆ, ਉੱਦਾਂ ਪੱਚੀ ਕਿਲੋ ਦੁੱਧ ਦਿੱਤਾ ਪਿਛਲੇ ਸੂਏ ਨੇ।
ਅੱਛਾ ਅੱਛਾ, ਠੀਕ ਆ।
ਹਾਂਜੀ, ਗਾਰੰਟੀ ਨਾਲ। ਹਾਂਜੀ ਹਾਂਜੀ। ਆਕਾ ਤੀਹ ਪਲੱਸ ਵੀ ਜਾ ਸਕਦੀ ਜਿਹੜੇ ਹਿਸਾਬ ਨਾਲ ਬਣੀ ਆ।
ਮਗਰ ਵੀ ਵੱਛੀ ਇਹਦੇ?
ਮਗਰ ਵਛੀ ਆ, ਜੇਰ ਜੂਰ ਸੁੱਟਤੀ ਆ, ਵਧੀਆ ਸਾਫ਼ ਹੋ ਗਈ।
ਆ ਵੱਛੀ ਆ ਇਹਦੇ ਮਗਰ ਤਾਜੀ, ਅੱਜ ਹੀ ਕਿੰਨੇ ਸੂਈ ਆ। ਆਹ ਦੇਖ ਸਕਦੇ ਗਿੱਲਾ ਹੀ ਨਾੜੂ ਜਿਹੜਾ ਨਾਲ ਏ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਇੱਕ ਵਾਰੀ ਆ ਥਾਣੇ ਤੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਾਣਾ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀਆਂ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ। ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਥੱਲਿਓਂ ਪੂਰੀ ਤਿਆਰ ਹੋਈ ਆ। ਕਿੰਨੀਆਂ ਚਵਾਈਆਂ ਹੋ ਗਈਆਂ ਵੀਰ ਜੀ ਇਹਦੀਆਂ?
ਬਸ ਵੀ ਜੀ ਸਵੇਰੇ ਕੀਤੀ ਆ, ਰਾਤੀ ਬਾਰਾਂ ਵਜੇ ਸੂਈ ਤੇ ਮਜੇ ਜੇ ਸੁੱਟਤੀ।
ਇੱਕੋ ਹੀ ਚਵਾਈ ਹੋਈ ਆ ਜਿਹੜੀ। ਬਾਕੀ ਭਲਾ ਭੁਲਾ ਘੱਟ ਹੀ ਆ ਹਵਾਨੇ ਤੇ, ਵੈਸੇ ਭਲਾ ਹੈ ਨਹੀਂ ਆ। ਚਿਹਰਾ ਵੀ ਇਹਦਾ ਦੇਖ ਸਕਦੇ ਜੀ, ਲੈ ਜਾਓ ਜੀ। ਬਾਕੀ ਇਹ ਆ ਵੀ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਲੁੱਪੇ ਜਿਹੀ ਵੀ ਆ ਤੇ ਹੈਗੀ ਥੋੜੀ ਕਰੋਸ ਪੰਚ ਆ। ਗਾਂ ਗਰਮੀ ਦਾ ਮੌਸਮ ਆਉਣ ਡਿਆ ਵਾ, ਦੁੱਧ ਇਹਨੇ ਚੰਗਾ ਭਰੀ ਜਾਣਾ ਹੈ। ਤੇ ਉਸ ਤਰ੍ਹਾਂ ਵੀਰ ਜੀ ਥਣ ਤੁਹਾਨੂੰ ਓਕੇ ਜੇ ਸਾਰੇ ਇਹਦੇ?
ਹਾਂਜੀ ਹਾਂਜੀ, ਵਧੀਆ, ਇੱਕ ਨੰਬਰ ਦੀ ਚਵਾਈ ਆ, ਮੋਟੀ ਰੂੰ ਵਰਗੀ ਧਾਰ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਇਹੋ ਜਿਹੀ ਗਾਂ ਦੇ ਤੁਹਾਨੂੰ ਪਤਾ ਸੱਤਰ ਪਝੱਤਰ ਹਜ਼ਾਰ ਦੀ ਮਿਲਦੀ ਆ ਉੱਦਾਂ, ਆਪਾਂ ਪੈਂਹਠ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਦੀ।
ਵੱਛੀ ਬੜੀ ਚੰਗੀ ਆ, ਚਵਾਈ ਤੇ ਬਹੁਤੀ ਜ਼ਿਆਦਾ ਰੂੰ ਵਰਗੀ ਪੋਲੀ ਆ ਨਾ।
ਠੀਕ ਆ।
ਸਵੇਰੇ ਪੰਜ ਕੁ ਕਿਲੋ ਦੁੱਧ ਕੱਢਿਆ, ਕੋਈ ਵੱਛੀ ਨੂੰ ਪਿਆ ਲਿਆ, ਪੰਦਰਾਂ ਕੁ ਕਿਲੋ ਮਤਲਬ ਸਟਾਰਟਿੰਗ ਕੀਤੀ ਆ।
ਮੇਨ ਵਾਧਾ ਇਹ ਆ ਵੀ ਮਗਰ ਵੀ ਵੱਛੀ ਚੰਗੀ ਆ, ਹਨਾ?
ਹਾਂਜੀ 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 ਹਾਂਜੀ।
ਠੀਕ।
ਦੁੱਧ ਵੀ ਮਤਲਬ ਪੱਚੀ ਪਲੱਸ ਪੱਕਾ ਜਾਊਗੀ, ਸੌ ਪਰਸੈਂਟ ਕਰ ਦਾਂਗੇ, ਤਿੰਨ ਹੀ ਛੱਡ ਦਾਂਗੇ, ਬਾਹਠ ਹਜ਼ਾਰ ਦੀ ਦੇ ਦਾਂਗੇ,
ਤੇ ਬਾਕੀ ਪੈਂਹਠ ਚੋਂ ਕਰਨਾ ਕੋਈ ਮਾਨਤਾਨ? ਮੌਕੇ ਤੇ ਕਰ ਦੇ। ਅੱਛਾ, ਤਿੰਨ ਹਜ਼ਾਰ ਛੱਡ ਦਿਓ, ਬਾਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ। ਬਾਕੀ ਉਤਰ ਇਹ ਆ ਵੀ ਚਲੋ ਕੱਦ ਕਾਠ ਵੀ ਚੰਗਾ ਆ,
ਉਹ 'ਚੋਂ ਵੀ ਕਰ ਦਾਂਗੇ ਮਾਨਤਾਨ ਇਹਦਾ।
ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਵੇ ਇੱਕ ਦੀ ਬਸ।
ਠੀਕ ਆ। ਤੇ ਹੁਣ ਆਹ ਮੱਝ ਵੀ ਸੂਈ ਸਵਾਈ ਹੈ ਕਿ ਵੱਛੀ ਵਿਖਾ ਦਈਏ ਤੋਂ ਪਹਿਲਾਂ?
ਵੱਛੀ ਵਿਖਾ ਲਓ, ਕੋਈ ਨਹੀਂ ਕਰਨੀ।
ਆ ਵੱਛੀ ਵਿਖਾ ਦਈਏ, ਮੱਝਾਂ ਹੁਣੇ ਤੁਹਾਨੂੰ ਦਿਖਾਉਂਦੇ ਆ।
ਇਹ ਵੀ ਫਾਰਮ ਦੀ ਵੀ ਦੀ ਵੱਛੀ ਆ। ਇਹ ਥਣ ਥੁਣ ਬਹੁਤ ਜ਼ਿਆਦਾ ਹੀ ਚੰਗਾ ਲੱਗਾ। ਸੱਤਾਂ ਅੱਠਾਂ ਮਹੀਨਿਆਂ ਦੀ ਵੱਛੀ ਆ ਜੇ।
ਠੀਕ, ਖੀਰੀ ਹੈ ਵੱਛੀ ਹੈ ਨਾ?
ਹਾਂਜੀ, ਖੀਰੀ ਖੀਰੀ।
ਤੋਰ ਦੋ ਇੱਕ ਵਾਰੀ ਇਹਨੂੰ ਵੀ। ਇਹਦੀ ਮਾਂ ਦੇ ਦੁੱਧ ਦਾ ਪਤਾ ਜੀ ਕਿੰਨਾ ਕੁ ਇਹਦੀ ਮਾਂ ਦਾ ਦੁੱਧ ਨੇ?
ਹਾਂਜੀ ਹਾਂਜੀ। ਇਹਦੇ ਵੀ ਦੀ ਮਤਲਬ ਵੱਛੀ ਪਹਿਲਣ ਹੀ ਉਹ ਵੀ, ਤੇ ਉਹਨੇ ਵੱਛੀ ਨੇ ਦੁੱਧ ਦਿੱਤਾ ਵਾ ਜਿਹੜਾ ਵਾ ਮਤਲਬ ਹੁਣ ਜਿਹੜਾ ਅਠਾਰਾਂ ਕਿਲੋ।
ਅੱਛਾ ਅੱਛਾ, ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ ਤੇ ਐਰਕਾ ਬਾਈ ਤੇਈ ਵੀ ਦੂਜੇ ਸੂਏ ਦਊਗੀ।
ਤੇ ਬਾਕੀ ਇਹ ਆ ਵੀ ਵੱਛੀ ਆਪ ਵੀ ਚੰਗੇ ਟੀਕੇ ਦੀ ਆ। ਲੈ ਜਾ ਵੀਰ ਜੀ, ਇੱਕ ਵਾਰੀ ਚਿਹਰਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ ਆਪਾਂ। ਬਾਕੀ ਵੱਛੀ ਦੀ ਹੁਣ ਤੋਂ ਹੀ ਝੋਲੀ ਚੰਗੀ ਆ, ਚਾਰੇ ਥਣ ਵੱਖਰੇ ਵੱਖਰੇ ਲੱਗੇ।
ਜ਼ਿਆਦਾ ਚੰਗੀ ਵੱਛੀ, ਕੁਆਲਿਟੀ ਫੁੱਲ ਹੈ ਵੱਛੀ।
ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਵੀ ਦੀ ਪੰਦਰਾਂ ਹਜ਼ਾਰ ਦੀ ਹਾਂ ਨਾ ਦੇਣੀ, ਛੋਟ ਛਾਟ ਕਰ ਦਾਂਗੇ ਵਿੱਚ।
ਅੱਛਾ, ਪੰਦਰਾਂ ਹਜ਼ਾਰ ਦੀ ਦੇਣੀ ਹੈ।
ਬਾਕੀ ਮੈਂ ਵੀ ਇਦਾਂ ਹੀ ਦੋ ਵੱਛੀਆਂ ਲਈਆਂ ਇਹ ਮਾਲਕ ਦੀ ਕਿਰਪਾ ਨਾਲ, ਹੁਣ ਇੱਕ ਪੰਜਵੇਂ ਮਹੀਨੇ ਜਾਣ ਡਈ ਆ ਤੇ ਇੱਕ ਤੀਜੇ ਮਹੀਨੇ ਜਾਣ ਡਈ ਆ, ਦੋਵੇਂ ਗੱਭਣਾਂ ਹੋ ਗਈਆਂ ਵਾ।
ਅੱਛਾ, ਤੇ ਦੋਵੇਂ ਗੱਭਣ ਹੋ ਗਈਆਂ ਹਨਾ?
ਚਲੋ ਜੇ ਵੇਖੀ ਠੀਕ ਆ, ਨਹੀਂ ਤੇ ਫਿਰ ਇਹ ਵੀ ਪਾਵਾਂਗੇ ਹੋਰ ਇੱਥੇ ਹੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਆਹ ਕਰੀ ਆ ਗਾਂ ਦੇ ਤੁਹਾਨੂੰ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਤੁਹਾਨੂੰ ਦਿਖਾ ਦਈਏ। ਆ ਦੇਖ ਸਕਦੇ ਜੀ, ਹਵਾਨੇ ਦੇ ਨਾੜਾਂ ਇੱਧਰ ਵੀ ਚੰਗੀਆਂ ਤੇ ਮੀਟ ਮੀਨ ਵੀ ਚੰਗੀ ਲੱਗੀ ਹੈ। ਤੇ ਹੁਣ ਆ ਮੱਝਾਂ ਤੁਹਾਨੂੰ ਦਿਖਾਉਣੀਆਂ, ਤੇ ਆਹ ਮੱਝ ਬਾਰੇ ਦੱਸ ਦਈਏ ਵੀਰ ਜੀ ਫਿਰ।
ਮੱਝ ਵੀ ਦੀ ਵੇਖ ਲਓ ਤੁਹਾਡੇ ਸਾਹਮਣੇ, ਜਿੰਨੇ ਸੂਏ ਮਰਜ਼ੀ ਲਾ ਲਓ, ਹੈ ਤੇ ਪੋਲਾ ਹੀ ਆ।
ਹਾਂਜੀ, ਠੀਕ ਆ।
ਤੇ ਪਰਸੋਂ ਸੂਇਆ ਜੇ, ਦੁੱਧ ਸੱਤ ਕਿਲੋ ਬੋਲਾ ਜੇ, ਦਸ ਕਿਲੋ ਦੁੱਧ ਦੇ ਜੂਗੀ, ਚਵਾਈ ਇੱਕ ਨੰਬਰ ਹੋਊਗੀ।
ਅੱਛਾ, ਠੀਕ ਹੈ, ਖੋਲੋ ਫਿਰ, ਤੋਰ ਦਈਏ।
ਹਾਂਜੀ ਹਾਂਜੀ।
ਬੱਚਾ ਕੀ ਇਹਦੇ ਮਗਰ?
ਕੱਟਾ।
ਕੱਟਾ ਇਹਦੇ ਮਗਰ ਜਿਹੜਾ। ਬਾਕੀ ਚਲੋ ਕੱਦ ਕਾਠ ਚੰਗਾ ਆ।
ਹੂੰ ਹੂੰ ਹੂੰ।
ਸੂਆ ਵੀਰ ਜੀ ਨੇ ਕਹਿੰਦਾ ਕਿ ਕੋਈ ਆਪਣੇ ਹਿਸਾਬ ਨਾਲ ਆਪੇ ਲਾ ਲੇ ਕਿ ਕਿੰਨਵੇਂ ਕੁ ਸੂਵੇ ਹੋਊਗੀ।
ਮੱਝ ਨਵੀਂ ਆ ਜ਼ਰੂਰ, ਪਰ ਇਹ ਆ ਵੀ ਕਿਸੇ ਨੇ ਗਰਮ ਚਰਮ ਪਾ ਕੇ ਚੀਜ਼ਾਂ ਦੰਦ ਦੁੰਦ ਦੇ ਵਿੱਚੋਂ ਤੇ ਪੱਟੇ ਗਏ
ਆਹ ਇਹ ਕੱਟਾ ਤਾਜੀ ਵੇਖੋ।
ਉਹਨਾਂ ਨੂੰ ਨਾਲ ਹੀ ਕੱਟੇ।
ਕਿਹੜਾ ਕੱਟਾ ਜੀ ਇਹਦਾ?
ਆਹ ਵਾਲਾ ਕਾਲਾ।
ਆਹ ਕੱਟਾ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ। ਤੇ ਬਾਕੀ ਬੱਚਾ ਵੀ ਕਾਫੀ ਪਲਿਆ ਦਿੱਤਾ ਮੱਝ ਦੇ ਹਿਸਾਬ ਨਾਲ। ਚਲੋ ਲੈ ਜਾ ਫਿਰ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਮੱਝ ਤੇ ਚਲੋ ਸੂਆ ਤੇ ਘੱਟ ਹੀ ਆ ਹੁਣ, ਸੂਆ ਚੋ ਕੇ ਵੀ ਫੇਰ ਤੋਕੜ ਚੱਲ ਜਾਂਦੀ ਆ।
ਹਾਂਜੀ।
ਘਰ ਨੂੰ ਭਾਵੇਂ ਪੰਜਾਹ ਕਰੀ ਜਾਈਏ, ਪੈਂਤਾਲੀ ਹਜ਼ਾਰ ਦੀ ਦੇ ਦਈਏ,
ਹਾਂਜੀ। ਕਰ ਦਿਓ ਕੋਈ ਛੋਟ ਛਾਟ ਵਿੱਚ ਹੋਰ।
ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਸੱਜਰ ਸੂਈ ਮੱਝ ਜਿਹੜੀ ਦੇ ਦੇਣੀ, ਨਾੜੂ ਦੇ ਬੱਚਾ ਜਿਹੜਾ, ਤੇ ਬਾਕੀ ਥਣ ਇਹਦੇ ਵੀ ਚੰਗੇ ਲੱਗੇ ਆ।
ਹਾਂਜੀ ਹਾਂਜੀ, ਸੱਜਰ ਨਾੜੂ ਤੇ ਥਣ।
ਠੀਕ ਹੈ ਜੀ। ਤੇ ਹੁਣ ਇੱਕ ਆਹ ਝੋਟੀ ਕਾਫੀ ਖੂਬਸੂਰਤ ਜੀ।
ਹਾਂਜੀ, ਝੋਟੀ ਵੀ ਜੀ ਪਹਿਲਾ ਸੂਆ ਜੀ, ਝੋਟੀ ਬਹੁਤ ਵੱਡੀ ਆ, ਦੁੱਧ ਗਿਆਰਾਂ ਕਿਲੋ ਪੱਕਾ ਵਾ ਝੋਟੀ ਥੱਲੇ ਤਿਆਰ ਹੋਣ ਬੱਚੇ ਵਾਲਾ ਪਾ ਕੇ, ਤਾਜੀ ਸੂਈ ਆ, ਨੀਲੀ ਦੀ ਕੱਟੀ ਆ ਮਗਰ।
ਠੀਕ ਆ। ਅੱਛਾ, ਠੀਕ ਆ। ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਸੱਤ ਅੱਠ ਦਿਨ।
ਤੇ ਇਹ ਤੇ ਅਜੇ ਦੁੱਧੋਂ ਵੱਧ ਜਾਊਗੀ,
ਦੁੱਧੋਂ ਮੈਲਾ ਮਾਰਨਾ ਵੀ ਜੀ ਬਾਰਾਂ ਤੇਰਾਂ ਕਿਲੋ ਦੀ ਫੁੱਲ ਗਰੰਟੀ ਆ।
ਪਹਿਲੇ ਸੂਏ ਕਰੀ ਜਾਊਗੀ।
ਹਾਂਜੀ, ਕੱਟੀ ਵੀ ਬੜੀ ਜਵਾਨ ਹੈ ਇਹਦੇ ਨੂੰ।
ਬਾਕੀ ਆਪ ਝੋਟੀ ਕਾਫੀ ਖੂਬਸੂਰਤ ਆ ਤੇ ਮਗਰ ਕੱਟੀ ਵੀ ਸੋਹਣੀ ਆ। ਤੋਰ ਦੋ ਫਿਰ ਇੱਕ ਵਾਰੀ ਉਹਨੂੰ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ, ਇਹਦੀ ਤੇ ਗਾੜ ਵੀ ਚੰਗੀ ਹੋਊਗੀ।
ਮੈਂ ਕਹਿੰਦਾ ਵੀ ਵਧੀਆ ਵਾ, ਚਲੋ ਚੋ ਕੇ ਵੇਖੇ ਜੇ ਕੋਈ ਇੱਥੇ ਆਊਗਾ, ਨਹੀਂ ਤੇ ਗਰੰਟੀ ਵੀ ਦੇ ਦਾਂਗੇ ਫੁੱਲ ਦੀ।
ਠੀਕ ਆ।
ਇੱਥੇ ਕੋਈ ਖੜੂਗਾ ਰੂਮ ਵੜ ਗਈ ਤਾਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ। ਇੱਕ ਮਿੰਟ ਰੁਕ ਜਾਓ ਵੀਰ ਜੀ ਇੱਥੇ ਹੀ। ਆਹ ਕੱਟੀ ਇਹਦੇ ਮਗਰ ਨੀਲੀ ਦੀ, ਆਹ ਜਿਹੜੀ ਕੱਟੀ ਜੇ, ਲੈ ਜਾ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਉਹਦਾ ਝੋਟੀ ਦਾ ਕਰਨਾ ਭਾਵੇਂ ਇੱਕ ਦਸ ਪੰਦਰਾਂ ਵੀ ਕਰੀ ਜਾਈਏ, ਆਪਾਂ ਜਿਹੜੀ ਹਾਂ ਨਾ ਵਾ ਝੋਟੀ ਪਚਾਨਵੇਂ ਹਜ਼ਾਰ ਦੀ, ਉਹ 'ਚ ਛੋਟ ਛਾਟ ਕਰ ਦਾਂਗੇ।
ਹਾਂਜੀ, ਪਚਾਨਵੇਂ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਤਸੱਲੀ ਕਰਵਾਉਣ ਕੇ ਜਿਹਨੇ ਆਨਲਾਈਨ ਮੰਗਾ ਲਈ ਉਹਨੂੰ ਵੀ ਥਣਾ ਪਿੱਛੇ ਦੀ ਫੁੱਲ ਗਰੰਟੀ ਦੇ ਦਾਂਗੇ, ਤਿੰਨੇ ਡੰਗਰਾਂ ਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।